ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੁਰਜ ਮਾਨਸਾਈ ਆ ਪਹੁੰਚੇ ਆ ਜੀ, ਤੇ ਆਪਾਂ ਦੋ ਨਗ ਤੁਹਾਡੇ ਵਾਸਤੇ ਲੈ ਕੇ ਆਏ ਆ। ਇੱਕ ਤੁਹਾਡੀ ਮੰਗ ਆ ਜਿਹੜੀ ਤੋਕੜ ਗੱਭਣ ਜਰਸੀ ਬੈੜ, ਦੁੱਧ ਕਿੰਨਾ, ਕਿੰਨੇ ਚਿਰ ਦੀ ਚੈੱਕ ਪਾਸ ਆ, ਤੇ ਇੱਕ ਹੁਣੇ ਸੂਈ ਆ ਝੋਟੀ, ਜੇਰ ਪੈਣੀ ਹਜੇ ਇਹਦੀ ਬਾਕੀ ਆ, ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ।
ਤੇ ਲੱਖੀ ਅੱਜ ਕਿੰਨੇ ਜਾਨਵਰ ਦਿਖਾਉਣੇ ਆ ਬਾਈ?
ਅੱਜ ਆਪਾਂ ਵੀਰੇ ਇੱਕ ਤਾਂ ਸੂਈ ਸਵਾਈ ਝੋਟੀ ਦਿਖਾ ਰਹੇ ਹਾਂ, ਤੀਜਾ ਸੂਆ।
ਹਜੇ ਜੇਰ ਪੈਣੀ ਬਾਕੀ ਹੈ ਨਾ,
ਹਾਂਜੀ ਹਾਂ, ਸੂਈ ਨੂੰ ਥੋੜਾ ਟਾਈਮ ਹੀ ਹੋਇਆ।
ਤੇ ਇੱਕ ਤੋਕੜ ਗੱਭਣ ਜਰਸੀ।
ਹਾਂ, ਇੱਕ ਤੋਕੜ ਗੱਭਣ ਜਰਸੀ ਵੈੜ ਆ।
ਤੇ ਨਾਮ ਐਡਰੈਸ ਬੋਲੋ ਪਹਿਲਾਂ।
ਨਾਮ ਲੱਖੀ ਪੰਡਤ ਹੈ ਬਾਈ, ਪਿੰਡ ਬੁਰਜ ਮਾਨਸਾਈਆਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਆਪਾਂ ਨੂੰ ਫੂਲ ਪੈਂਦੀ ਹੈ। ਨੰਬਰ ਹੈਗਾ ਜੀ 97819 97850।
ਨੇੜੇ ਆਪਣੇ ਰਾਮਪੁਰਾ ਮੰਡੀ ਤੇ ਫੂਲ।
ਹਾਂਜੀ ਹਾਂਜੀ, ਰਾਮਪੁਰਾ ਇੱਥੋਂ 4-5 ਕਿਲੋਮੀਟਰ ਹੈ ਜੀ, ਫੂਲ 3 ਕਿਲੋਮੀਟਰ ਆ।
ਠੀਕ ਆ। ਤੇ ਲੱਖੀ ਜਿਹੜੀ ਆਪਾਂ ਵੱਡੇ ਕੱਦ ਕਾਠ ਦੀ ਤੇਰੀ ਝੋਟੀ ਦੇਖੀ ਜਾਂਦੇ, ਕਿਹੜਾ ਸੂਆ ਸੂਈ ਆ ਬਾਈ?
ਇਹ ਤੀਜਾ ਸੂਆ ਸੂਈ ਹੈ ਜੀ ਅੱਜ।
ਕਦੋਂ ਸੂਈ ਆ ਵੀਰੇ?
ਇਹਨੂੰ ਸੂਈ ਨੂੰ 1 ਘੰਟਾ ਹੋ ਗਿਆ ਜੀ।
1 ਘੰਟਾ ਸੂਈ ਨੂੰ ਹੋ ਗਿਆ ਹਨਾ।
ਹਾਂਜੀ ਹਾਂਜੀ,
ਤੇ ਲੱਖੀ ਕਿੰਨਾ ਦੁੱਧ ਕੱਢਿਆ ਬਾਈ ਇਹਦਾ?
ਇਹਦਾ ਜੀ ਮਾਲਕਾਂ ਦੇ ਦੱਸਣ ਮੁਤਾਬਕ 17 ਕਿਲੋ ਦੁੱਧ ਦੱਸਿਆ ਆਪਾਂ, ਪਰ 15 ਕਿਲੋ ਕਹਿ ਕੇ ਚਵਾਵਾਂਗੇ, ਕਿਸੇ ਨੂੰ ਵੀ ਵੀਰ ਨੂੰ ਕਹਿ ਕੇ ਦਵਾਂਗੇ।
ਠੀਕ ਆ। ਤੇ ਜੇਰ ਜੂਰ ਹਜੇ ਪੈਣੀ ਬਾਕੀ ਆ ਹਨਾ।
ਹਾਂਜੀ ਹਾਂ, ਹਜੇ ਘੰਟਾ।
ਖੋਲਣ ਤੋਰਾ ਤਾਰਾ ਕਰਾਈ ਕੇ ਚੈੱਕ। ਤੇ ਵੱਡੇ ਸਾਈਜ਼ ਦੀ ਆ ਜੀ ਝੋਟੀ, ਠੀਕ ਆ। ਤੇ ਹੁਣੇ ਸੂਈ ਆ, ਮਗਰ ਕੱਟਾ ਆ ਗਿਆ ਹਨਾ, ਮਗਰ ਕੱਟਾ ਆ ਗਿਆ ਜੀ।
ਹਾਂਜੀ ਹਾਂ।
ਤੇ ਕੁਆਲਿਟੀ ਪੂਰੀ ਚੰਗੀ। ਇਧਰ ਨੂੰ ਲੈ ਚੱਲੋ। ਸਿੰਗ ਥੱਲੇ ਦੀ ਇੱਕ ਨੰਬਰ, ਕੁੰਬਲਾ ਵਗੈਰਾ ਭੋਰਾ ਵੀ ਨਹੀਂ। ਬਾਕੀ ਜੱਤ ਵਾਲੀ ਝੋਟੀ ਹੈ, ਜਾਤ ਵਾਲੀ। ਤੇ ਲੇਵਾ ਲੂਵਾ ਪੂਰਾ ਕਰਮਾ ਇਹਨੇ ਤਿਆਰ ਕੀਤਾ, ਤੇ ਹਜੇ ਕੋਈ ਇਹਦਾ ਬੌਲਾ ਨਹੀਂ ਕੱਢਿਆ, ਕੋਈ ਕੁਛ ਨਹੀਂ। ਠੀਕ ਆ ਜੀ, ਮੇਰੇ ਖੜੇ ਤੋਂ ਹੀ ਸੂਈ ਆ ਝੋਟੀ। ਆ ਦੇਖੋ ਜੀ, ਜੇਰ ਪੈ ਜਾਣੀ ਇਹਦੀ, ਤੁਰਿਆ ਵਾ ਲੜ ਜੀ। ਤੇ ਸਾਈਜ਼ ਫੁੱਲ ਆ, ਸਾਈਜ਼ ਨਾ ਘੱਟ ਮੰਨ ਕੇ ਆਇਓ, ਫੁੱਲ ਸਾਈਜ਼ ਦੀ। ਬਣੇ ਰਹੋ ਵੀਡੀਓ ਦੇ ਨਾਲ। ਇੱਕ ਤੁਹਾਨੂੰ ਤੋਕੜ ਗੱਭਣ ਬੈੜ ਦਿਖਾਵਾਂਗੇ ਜੀ। ਆਹ ਦੇਖੋ ਜੀ, ਥਣ ਲੇਵਾ ਇੱਕ ਨੰਬਰ, ਕਰੋ ਨੇੜ ਤੋਂ ਚੈੱਕ। ਤੇ ਬਾਕੀ ਦਾ ਮੂਹਰਲੀ ਸਾਈਡ ਦੇ ਥਣ ਦੇਖ ਲਓ, ਤੇ ਮਗਰ ਕੱਟਾ। ਤੇ ਬਾਕੀ ਧਾਰਾਂ ਧੂਰਾਂ ਤੁਹਾਨੂੰ ਮਾਰ ਕੇ ਦਿਖਾਉਣੇ ਆ। ਆਹ ਦੇਖੋ ਜੀ, ਧਾਰਾ ਧੂਰਾ ਫੁੱਲ ਲੈਂਦੀ ਆ, ਠੀਕ ਆ ਜੀ, ਕਰੋ ਚੈੱਕ। ਤੇ ਲੱਕੀ ਸੀਲ ਸਾਊ ਬਹੁਤ ਆ ਹਨਾ।
ਹਾਂਜੀ ਹਾਂ ਵੀਰੇ।
ਉਹਦੀ ਬੱਚਾ ਵੀ ਨਾ ਲਾਓ। ਆਹ ਦੇਖੋ ਜੀ, ਚਵਾਈ ਚੂਈ ਇੱਕ ਨੰਬਰ ਆ, ਦੂਜੇ ਚੋਂ ਮਾਰ ਦੇ ਬਸ। 100 ਦੀ 100 ਨੰਬਰ ਆ ਹਨਾ ਬਾਈ ਲੱਖੀ?
ਹਾਂਜੀ ਹਾਂ ਬਾਈ, ਇਹ ਤਾਂ ਕਿੱਲੇ ਹੀ ਕੱਢੇ ਆ।
ਓਕੇ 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 ਬਾਈ ਬਸ। ਆਹ ਦੇਖੋ, ਕੋਈ ਬੱਚਾ ਲਾਓ ਚਾਹੇ ਨਾ ਲਾਓ, ਤੇ ਫੁੱਲ ਸਾਈਜ਼ ਦੀ ਝੋਟੀ, ਦੁੱਧ ਬਾਈ ਕਹਿੰਦਾ 15 ਕਿਲੋ ਕਹਿ ਕੇ।
ਥਾਪੀ ਤੇ ਮਿਲਣ ਵਾਲੀ ਝੋਟੀ ਆ ਵੱਡੇ ਭਾਈ ਇਹ।
ਠੀਕ ਹੈ ਜੀ।
ਹਾਂਜੀ,
ਤੇ ਲੱਖੀ ਕਿੰਨੇ ਪੈਸੇ ਲਵਾਂਗੇ ਇਹਦੇ ਆਪਾਂ?
ਇਹਦਾ ਜਾਇਜ਼ ਜਿਹਾ ਹੀ ਮੁੱਲ ਜੀ, ਊਂ ਤਾਂ ਜਿਵੇਂ ਮੰਗ ਲਈਏ ਜੀ 80 ਵੀ ਮੰਗ ਲਈਏ, 180 ਜਾਂ 185, ਉਹ ਵੀ ਥੋੜਾ, ਪਰ ਆਪਾਂ 140 ਤੋਂ ਮਾਨਤਾਨ ਕਰ
ਤੇ ਬਾਕੀ ਦਾ ਦੁੱਧ ਦੇ ਦੂ 15 ਕਿਲੋ।
ਆਰਾਮ ਨਾਲ ਜੀ। ਮਾਲਕਾਂ ਦੇ ਦੱਸਣ ਮੁਤਾਬਕ ਤਾਂ 17 18 ਕਿਲੋ ਆ।
ਠੀਕ ਆ। ਇੱਧਰ ਨੂੰ ਕਰੋ ਮਾੜਾ ਲੈ, ਤੇ ਜੇਰ ਦੀ ਵੀਡੀਓ ਬਣਾ ਕੇ ਰੱਖ ਲਿਓ ਚੰਗਾ।
ਹਾਂਜੀ ਹਾਂ, ਜੇਰ ਦੀ ਵੀਡੀਓ ਬਣਵਾ ਦਾਂਗੇ।
ਆਹ ਦੇਖੋ ਜੀ, ਸਾਈਜ਼ ਪੂਰਾ ਫੁੱਲ।
ਬਹੁਤ ਵੱਡੀ।
1,40,000 ਰੁਪਇਆ?
ਹਾਂਜੀ ਹਾਂਜੀ।
ਮਾਨਤਾਨ ਹੋ ਜਾਊਗਾ?
ਹਾਂਜੀ ਹਾਂ, ਮਾਨਤਾਨ ਕਰ।
ਤੇ ਦੁੱਧ 15 ਕਿਲੋ ਹਨਾ?
ਹਾਂਜੀ।
ਤੇ ਹੁਣ ਆਪਾਂ ਤੇਰੀ ਜਰਸੀ ਦੀ ਗੱਲ ਕਰ ਲਈਏ ਵੀਰੇ।
ਇਹ ਬਾਈ ਦੂਜਾ ਸੂਏ ਵਾਸਤੇ ਗੱਭਣ ਹੈਗੀ।
ਕਿੰਨੇ ਚਿਰ ਦੀ?
ਮਹੀਨਿਆਂ ਦੀ ਗੱਭਣ ਚੈੱਕ ਹੈ ਜੀ ਇਹ।
ਓਕੇ।
6 ਲੀਟਰ ਦੁੱਧ ਹੈ।
6 ਲੀਟਰ ਦੁੱਧ।
ਹਾਂਜੀ ਹਾਂਜੀ।
ਤੇ ਚੈੱਕ ਚੈੱਕ ਪਾਸ ਆ?
ਬਹੁਤ ਸੀਲ ਸਾਊ ਹੈ। ਹਾਂਜੀ ਹਾਂਜੀ, ਚੈੱਕ ਕਰਵਾ ਵੀ ਸਕਦਾ, ਆਪਾਂ ਚੈੱਕ ਕਰਾ ਕੇ ਦੇ।
ਦਬਾਓ ਗੇੜਾ ਫਿਰ। ਆ ਦੇਖੋ, ਤੇ ਬਾਕੀ ਦਾ ਸਮੀ ਪਲੀ ਵੀ ਹੈਗੀ ਆ, ਕੋਈ ਇਹ ਨਹੀਂ, ਕੱਦ ਓਡਾ ਹੀ ਆ ਜਿੱਡਾ ਹੁੰਦਾ ਜਰਸੀ ਦਾ ਹਨਾ।
ਹਾਂਜੀ ਹਾਂ, ਨਾਰਮਲ ਸਾਈਜ਼ ਹੈ।
ਤੇ ਮਿਲਦੀ ਮੁਲਦੀ ਵਧੀਆ ਵੀਰੇ?
ਮੈਂ ਕਿਹਾ ਵੀਰੇ ਯਾਰ, ਨਿਆਣਾ ਪਾ ਕੇ ਚੋ ਲੇ ਕੋਈ ਭਰਾ, ਚਾਹੇ ਬਗੈਰ ਨਿਆਣੋਂ ਬਹਿ ਜਾਵੇ ਥੱਲੇ।
ਅੱਛਾ, ਠੀਕ ਆ। ਤੇ ਬਾਕੀ ਦਾ ਚੈੱਕ ਪਾਸ ਅਗਲਾ ਆਪਦੀ ਕਰਾ ਕੇ ਲਿਜਾ ਸਕਦਾ।
ਅਗਲਾ ਤਸੱਲੀ ਕਰਾ ਕੇ ਲੈ ਜੀ।
ਠੀਕ ਆ। 6 ਲੀਟਰ ਦੁੱਧ?
ਹਾਂਜੀ ਹਾਂ, 6 ਲੀਟਰ ਦੁੱਧ ਹੈ ਤੇ 3 ਮਹੀਨਿਆਂ ਤੋਂ ਪਲੱਸ ਹੋ ਗਈ ਗੱਭਣ ਜੀ।
ਓਕੇ, ਤੇ ਬਾਕੀ ਦਾ ਸੂਆ ਦੂਜੇ ਵਾਸਤੇ ਗੱਭਣ ਹਨਾ, ਪਹਿਲੇ ਸੂਏ ਸੂਈ ਵੀ ਆ?
ਪਹਿਲੇ ਸੂਏ ਦੁੱਧ ਦਾ ਵੀ ਰਿਕਾਰਡ ਬਹੁਤ ਚੰਗਾ ਦੱਸਿਆ।
ਕਿੰਨਾ ਕੁ ਦਿੰਦੀ ਰਹੀ ਆ?
14 ਲੀਟਰ ਦੁੱਧ ਦੱਸਿਆ ਜੀ।
ਜਰਸੀ ਨੂੰ ਬਹੁਤ ਆ ਹਨਾ, ਫੈਟ ਬਹੁਤ ਹੁੰਦੀ ਇਹਨਾਂ ਦੀ।
ਹਾਂਜੀ ਹਾਂ, ਇਹਨਾਂ ਫੈਟ ਵਾਲਾ ਦੁੱਧ ਹੁੰਦਾ।
ਬਾਕੀ ਦਾ ਫੇਸ ਕੁਆਲਿਟੀ ਕਰੋ ਚੈੱਕ, ਇੱਕ ਨੰਬਰ। ਠੀਕ ਹੈ ਜੀ। ਤੇ ਮੁੱਲ ਫਿਰ ਲੱਖੀ ਦਾ?
ਇਹਦਾ ਮੁੱਲ ਜੀ ਬਸ ਬਾਹਲਾ ਕੀ ਕਰਨਾ, ਆਪਾਂ 35,000 ਚੋਂ ਮਾਨਦਾਨ।
ਜਮਾ ਜਾਇਜ਼ ਮੁੱਲ ਆ ਤੇਰਾ ਹਨਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਦਾ ਤੋਕੜ ਗੱਭਣ ਆ ਜੀ, 35,000।
ਬਗੈਰ ਨਿਆਣਾ ਬੈਠੇ।
ਜਾਤ ਫੁੱਲ ਆ ਨਾ, ਪੰਜਾਬ ਵਾਲੀ ਜਰਸੀ ਆ ਗਈ।
ਹਾਂਜੀ।
ਤੇ ਬਾਕੀ ਦੀ ਗੱਲ, ਇੱਕ ਬੈੜ ਸੀ ਤੁਹਾਨੂੰ ਤੋਕੜ ਗੱਭਣ, 3 ਮਹੀਨੇ ਚੈੱਕ ਪਾਸ, 6 ਕਿਲੋ ਦੁੱਧ, 3 ਲੀਟਰ ਪਰ ਟਾਈਮ ਦਾ ਤੇ 35,000 ਮੁੱਲ ਰੇਟ। ਤੇ ਇੱਧਰ ਤੁਹਾਨੂੰ ਵੱਡੇ ਸਾਈਜ਼ ਦੀ ਝੋਟੀ ਦਿਖਾਤੀ ਹੈ, ਮਗਰ ਮੇਲ ਕਾਫ ਕੱਟਾ ਆ ਗਿਆ ਜੀ ਤੇ ਦੁੱਧ 15 ਤੋਂ ਪਲੱਸ ਰਹੂ, ਮੁੱਲ 1,40,000। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਨੰਬਰ ਬਾਈ ਦਾ 97819 97850 ਤੇ ਪਿੰਡ ਬੁਰਜ ਮਾਨਸਾ ਆ, ਨੇੜੇ ਬਾਈਆਂ ਦੇ ਫੂਲ ਤੇ ਰਾਮਪੁਰਾ ਮੰਡੀ। ਧੰਨਵਾਦ ਜੀ।